ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਹਰ ਸੰਗਤ ਜੀਓ, ਆਪ ਇਸ ਵੇਲੇ ਸਾਹਿਬ ਆਲਮ Nehklank ਧੁਰ ਇਮਾਮ ਕਲਕੀ ਅਵਤਾਰ 24 ਦੇ ਚਰਨਾਂ ਵਿੱਚ ਸਾਡੀ ਬੀਬੀ ਸੁਰਜੀਤ ਕੌਰ ਦੇ ਗ੍ਰਹਿ, ਪਿੰਡ ਕਿਹੜਾ ਹੈ? ਸ਼ਰੀਫਗੜ੍ਹ, ਹਰਿਆਣੇ ਦਾ, ਉੱਥੇ ਇਸ ਵੇਲੇ ਸੁਸ਼ੋਭਿਤ ਹੋ। Nehklank kalki ਅਵਤਾਰ ਜਿਸ ਨੂੰ ਦੁਨੀਆ ਵਾਲੇ ਲੱਭਦੇ ਫਿਰਦੇ ਹਨ, ਜਿਸ ਦੀ ਭਾਵੇਂ ਸਾਰੇ ਗੁਰ ਅਵਤਾਰ ਪੈਗੰਬਰ ਆਪਣੇ ਧਰਮ ਗ੍ਰੰਥਾਂ ਵਿੱਚ ਲਿਖਾ ਕੇ ਗਏ ਕਿ ਉਹ ਕਲਯੁਗ ਦੇ ਅਖੀਰ ਤੇ ਆਵੇਗਾ। ਕਾਨਾਂ ਦਾ ਕਾਨ, ਰਾਮਾਂ ਦਾ ਰਾਮ, ਗੋਬਿੰਦ ਦਾ ਕਲਕੀ ਅਵਤਾਰ, ਨਾਨਕ ਪਾਤਸ਼ਾਹ ਦਾ Nehklank ਪ੍ਰਗਟ ਹੋਵੇਗਾ। ਦੁਨੀਆ ਵਾਲੇ ਇਹ ਲੱਭਦੇ ਨੇ, ਉਹ ਪ੍ਰਗਟ ਹੋ ਗਿਆ ਜੀ। ਉਸਨੇ ਮਾਤ ਲੋਕ ਵਿੱਚ ਆ ਕੇ ਆਪਣੇ ਸ਼ਬਦ ਦੀ ਡੰਕ ਵਜਾ ਦਿੱਤੀ ਹੈ, ਦੁਨੀਆ ਵਾਲਿਆਂ ਨੂੰ ਦੱਸ ਦਿੱਤਾ ਹੈ। ਜਿਸ ਤਰ੍ਹਾਂ ਇੱਥੋਂ ਜੀਟੀ ਰੋਡ ਜਾਂਦੀ ਹੈ, ਇਹ ਦਿੱਲੀ ਜਾਏਗੀ, ਉੱਥੇ ਰਾਮਲੀਲਾ ਗਰਾਊਂਡ, ਉੱਥੇ ਦੁਨੀਆ ਦੇ ਸਾਰੇ ਰਿਸ਼ੀ ਮੁਨੀ ਸਾਰੇ ਧਰਮਾਂ ਦੇ ਇਕੱਠੇ ਹੋਏ। ਉੱਥੇ ਪਾਤਸ਼ਾਹ ਆਪਣਾ 84 ਕਲੀਆਂ ਦਾ ਚੋਲਾ ਪਾ ਕੇ ਪੰਜਾਬ ਦੇ ਵੱਲੋਂ ਆਪਣਾ ਸ਼ਹਿਨਸ਼ਾਹ ਨੇ ਆਪਣਾ ਉੱਥੇ ਪ੍ਰਗਟਾਵਾ ਕੀਤਾ। ਉਸ ਰਾਮਲੀਲਾ ਗਰਾਊਂਡ ਦੀ ਸਟੇਜ ਦੇ ਉੱਤੇ ਜਾ ਕੇ ਕਿਹਾ, ਧਰਮ ਸਟੇਜ ਬਣੀ ਸੀ, ਧਰਮ ਸਟੇਜ ਤੇ ਪੁਰਖ ਅਕਾਲ ਖੜਾ ਵੇਖੋ ਪ੍ਰਤੱਖ, ਲੁਕਿਆ ਰਹਿਣ ਕੋਏ ਨਾ ਪਾਈਆ। ਉਹ ਵੀਰੋ, ਉਹ ਪੁਰਖ ਅਕਾਲ ਧਰਮ ਸਟੇਜ ਤੇ ਰਾਮਲੀਲਾ ਗਰਾਊਂਡ 'ਚ ਖੜਾ ਹੋ ਕੇ ਕਹਿ ਰਿਹਾ ਹੈ ਕਿ ਮੈਂ ਆ ਗਿਆ ਹਾਂ, ਮੈਂ ਆ ਗਿਆ ਹਾਂ। ਤੇ ਇੱਥੇ ਅਸੀਂ ਤੁਹਾਨੂੰ ਕਹਿਣ ਆਏ ਹਾਂ, ਸਾਰੇ ਹਰਿਆਣੇ ਵਾਸੀਆਂ ਨੂੰ ਕਹਿਣ ਆਇਆ ਹਾਂ ਕਿ ਉਹ ਕਲਕੀ ਅਵਤਾਰ, ਉਹ Nehklank ਮਾਤ ਲੋਕ ਵਿੱਚ ਪ੍ਰਗਟ ਹੋ ਗਿਆ ਜੀ। ਇਸ ਦੇ ਪ੍ਰਗਟ ਹੋਣ ਲਈ ਗੋਬਿੰਦ ਪਾਤਸ਼ਾਹ ਨੇ ਦਸਵੇਂ ਜਾਮੇ ਵਿੱਚ ਜੋ ਅਗੰਮਾ ਖੇਡ ਕੀਤਾ, ਆਪਣਾ ਸਭ ਕੁਝ ਵਾਰ ਦਿੱਤਾ, ਆਪਣੇ ਚਾਰੇ ਸਾਹਿਬਜ਼ਾਦੇ ਸਾਹਿਬ ਸੱਚੇ ਪਾਤਸ਼ਾਹ ਨੇ ਕੁਰਬਾਨ ਕਰ ਦਿੱਤੇ ਸਿੱਖ ਲਈ, ਸਿੱਖ ਪੰਥ ਲਈ। ਆਪਣੇ ਮਾਤਾ ਵੀ ਸ਼ਹੀਦ ਕਰਵਾ ਦਿੱਤੇ, ਆਪਣੇ ਪਿਤਾ ਨੂੰ ਸ਼ਹੀਦ ਕਰਵਾ ਦਿੱਤਾ ਚਾਂਦਨੀ ਚੌਕ ਦਿੱਲੀ ਦੇ ਵਿੱਚ।
ਤੇ ਉਹ ਸਾਰਾ ਖੇਡ ਕਿਸ ਲਈ ਕੀਤਾ? ਪੁਰਖ ਅਕਾਲ ਦੇ ਮਾਤ ਲੋਕ ਵਿੱਚ ਪ੍ਰਗਟ ਹੋਣ ਲਈ, ਕਿਉਂਕਿ ਗੋਬਿੰਦ ਪਾਤਸ਼ਾਹ ਨੂੰ ਪਤਾ ਸੀ ਮੇਰੇ ਪੁਰਖ ਅਕਾਲ ਨੇ ਆਉਣਾ, ਜੋਤੀ ਜਾਮਾ ਪਾਉਣਾ, ਸ਼ਬਦੀ ਧਾਰ ਪੁਜਾਉਣਾ। ਉਹ ਉਸਦੇ ਕੋਲ ਵਕਤ ਬਾਕੀ ਸਮਝ ਕਿਸੇ ਨਾ ਆਈ ਆ। ਉਸਦੇ ਕੋਲ ਗੋਬਿੰਦ ਪਾਤਸ਼ਾਹ ਨੂੰ ਪਤਾ ਸੀ ਦੁਨੀਆ ਵਾਲਿਆਂ ਦੇ ਭਾਵੇਂ ਸਾਰੇ ਧਰਮ ਗ੍ਰੰਥ ਇਹ ਲਿਖ ਕੇ ਗਏ, ਪਰ ਉਹ ਸਮਝਦਾ ਨਹੀਂ ਕੋਈ। ਤੇ ਪਾਤਸ਼ਾਹ ਆਪਣੇ ਖੇਡ ਬਾਰੇ ਥੋੜਾ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਕਿ ਗੋਬਿੰਦ ਪਾਤਸ਼ਾਹ ਨੇ ਕਿਸ ਤਰ੍ਹਾਂ ਅਕਾਲ ਪੁਰਖ ਨੂੰ ਆ ਚੁੱਕੇ ਉੱਥੋਂ, ਅਕਾਲ ਪੁਰਖ ਨੂੰ ਮਾਛੀਵਾੜੇ ਕਿਸ ਤਰ੍ਹਾਂ ਬੁਲਾਇਆ ਗੋਬਿੰਦ ਪਾਤਸ਼ਾਹ ਨੇ। ਜਦੋਂ ਪਾਤਸ਼ਾਹ ਚਮਕੌਰ ਦੀ ਗੜੀ ਵਿੱਚ ਵੱਡੇ ਸਾਹਿਬਜ਼ਾਦੇ ਅਜੀਤ ਤੇ ਜੁਝਾਰ ਨੂੰ ਸ਼ਹੀਦ ਕਰਕੇ ਮੈਦਾਨੇ ਜੰਗ ਵਿੱਚ ਭੇਜ ਕੇ ਮਾਛੀਵਾੜੇ ਦੀ ਰੋੜਾਂ ਕੰਡਿਆਂ ਦੀ ਸੇਜ ਉੱਤੇ ਲੇਟੇ ਹੋਏ, ਉਸ ਵੇਲੇ ਪੁਰਖ ਅਕਾਲ ਨੂੰ ਗੋਬਿੰਦ ਪਾਤਸ਼ਾਹ ਨੇ 5 ਵਾਰ ਉੱਚੀ ਉੱਚੀ ਆਵਾਜ਼ਾਂ ਮਾਰੀਆਂ ਕਿ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਤੇਰਾ ਪੁੱਤ ਤੈਨੂੰ ਪੁਕਾਰ ਰਿਹਾ ਹੈ, ਉਹ ਸਭ ਕੁਝ ਵਾਰ ਕੇ ਆ ਗਿਆ ਹੈ। ਤਾਂ ਜੇ ਤੂੰ ਅੱਜ ਨਾ ਆਇਆ ਤਾਂ ਮੈਂ ਸਮਝਾਂਗਾ ਕਿ ਦੁਨੀਆ ਦੇ ਵਿੱਚ ਮੇਰਾ ਪਿਤਾ, ਮੇਰਾ ਪੁਰਖ ਅਕਾਲ ਨਹੀਂ ਹੈ। ਤਾਂ ਅਕਾਲ ਪੁਰਖ ਆ ਗਿਆ, ਅਕਾਲ ਪੁਰਖ ਪ੍ਰਗਟ ਹੋ ਗਿਆ ਤੇ ਆ ਕੇ ਕੀ ਗੱਲ ਕਹਿੰਦੇ ਹਨ ਅਕਾਲ ਪੁਰਖ ਗੋਬਿੰਦ ਪਾਤਸ਼ਾਹ ਨੂੰ? ਪੁਰਖ ਅਕਾਲ ਗਿਆ ਆ, ਉਹ ਨਿਰਗੁਣ ਧਾਰ ਪ੍ਰਗਟ ਹੋ ਗਿਆ। ਪੁਰਖ ਅਕਾਲ ਗਿਆ ਨਜ਼ਰ ਕਿਸੇ ਨਾ ਆਈਆ, ਗੋਬਿੰਦ ਸ਼ਬਦੀ ਲਿਆ ਠਾ। ਗੋਬਿੰਦ ਨੂੰ ਸ਼ਬਦੀ ਰੂਪ ਠਾ ਲਿਆ, ਕਿਉਂਕਿ ਸੇਜ ਉੱਤੇ ਸੁੱਤਾ ਪਿਆ ਸੀ, ਰੋੜਾਂ ਕੰਡਿਆਂ ਦੀ ਸੇਜ ਉੱਤੇ। ਗੋਬਿੰਦ ਸ਼ਬਦੀ ਲਿਆ ਠਾ, ਪੰਜ ਤੱਤ ਸਿਫਤ ਸਲਾਈਆ, ਅੰਤਰ ਅੰਤਰ ਭੇਵ ਜਣਾਈਆ, ਸਾਚੀ ਸਿੱਖਿਆ ਦੇ ਸਮਝਾ, ਲੇਖਾ ਲਿਖਤ ਨਾ ਕੋਈ ਲਿਖਾਈਆ। ਇਹ ਮਾਛੀਵਾੜੇ ਦਾ ਲੇਖ ਕਿਸੇ ਲਿਖਤ ਵਿੱਚ ਨਹੀਂ ਆਇਆ, ਕਿਉਂਕਿ ਪੁਰਖ ਅਕਾਲ ਤੇ ਗੋਬਿੰਦ ਪਾਤਸ਼ਾਹ ਦੋਨੇ ਉਸ ਵੇਲੇ ਹਾਜ਼ਰ ਸੀ, ਅਕਾਲ ਪੁਰਖ ਵੀ ਗੋਬਿੰਦ ਵੀ, ਤੇ ਆਪਸ ਵਿੱਚ ਉਹਨਾਂ ਦੀਆਂ ਜੋ ਗੱਲਾਂ ਹੋਈਆਂ, ਉਸ ਅਕਾਲ ਪੁਰਖ ਨੇ Nehklank kalki ਅਵਤਾਰ ਨੇ ਆ ਕੇ ਜਦੋਂ ਆਪਣਾ ਭੇਵ ਖੋਲਿਆ, ਹੁਣ ਹਰ ਬਾਣੀ ਦੇ ਗ੍ਰੰਥਾਂ ਵਿੱਚ ਇਹ ਦਰਜ ਕੀਤੀਆਂ ਗਈਆਂ ਕਿ ਕੀ ਗੱਲਾਂ ਹੋਈਆਂ ਸਨ। ਸਾਚੀ ਸਿੱਖਿਆ ਦੇ ਸਮਝਾ, ਲੇਖਾ ਲਿਖਤ ਨਾ ਕੋਈ ਲਿਖਾਈਆ, ਆਪੇ ਬਣੇ ਸੱਚ ਗਵਾਹ, ਸ਼ਹਾਦਤ ਹੋਰ ਨਾ ਕੋਈ ਵਿਖਾਈਆ। ਅੱਗੇ ਕੀ ਕਹਿੰਦੇ ਹਨ ਪਾਤਸ਼ਾਹ ਅਕਾਲ ਪੁਰਖ? ਤੇਰੇ ਵਿਛੜੇ ਦੇ ਮਿਲਾ, ਵਿਛੋੜਾ ਕੋਈ ਰਹਿਣ ਨਾ ਪਾਈਆ, ਜੋ ਸਰਸੇ ਆਇਓ ਰੜਾ, ਤਿਨਾਂ ਦੇਵੇ ਮਾਨ ਵਡਿਆਈਆ।
ਉਹ ਜੋ ਸਰਸੇ ਦੇ ਵਿੱਚ ਰੁੜ ਗਏ ਗੋਬਿੰਦ ਦੇ ਨੂੰ ਯਾਦ ਕਰਦੇ ਕਰਦੇ, ਉਹਨਾਂ ਨੂੰ ਵੀ ਮੈਂ ਮਾਣ ਵਡਿਆਈ ਦੇਵਾਂਗਾ। ਅਕਾਲ ਪੁਰਖ ਕਹਿੰਦੇ ਹਨ, ਜਿਹੜੇ ਚਮਕੌਰ ਆਇਓ ਘਟਾ, ਤਿੰਨਾ ਘਟਾ ਕਿਸ਼ਤੀਰ ਦੇ ਲਗਾਈਆ, ਤੇਰਾ ਬੇੜਾ ਦੇ ਤਰਾ, ਮੰਝ ਧਾਰ ਨ ਕੋਇ ਰੜਾਈਆ, ਤੇਰਾ ਬੂਟਾ ਦੇ ਲਗਾ, ਫਲ ਅੰਮ੍ਰਿਤ ਇੱਕ ਵਖਾਈਆ, ਤੇਰਾ ਨਿਸ਼ਾਨਾ ਦੇ ਚਲਾ, ਜੋ ਜਹਾਨ ਤੇਰੀ ਸ਼ਰਨਾਈਆ। ਤੇਰਾ ਨਿਸ਼ਾਨ ਚਲਾ ਦੇਵੇਗਾ ਮਾਤ ਲੋਕ ਵਿੱਚ ਆ ਕੇ, ਤੇਰੇ ਗੁਰਮੁਖਾਂ ਨੂੰ ਆਪਣੇ ਅੰਗ ਅੰਗੀਕਾਰ ਹੋ ਕੇ ਆਪਣੇ ਅੰਗ ਲਗਾ ਲਵੇਗਾ। ਤੇ ਪਾਤਸ਼ਾਹ ਨੇ ਕੀ ਕੀਤਾ? ਸੱਤ ਰੰਗ ਦਾ ਨਿਸ਼ਾਨ 17 ਹਾੜ 2012 ਬਿਕਰਮੀ ਨੂੰ ਝੁਲਾ ਦਿੱਤਾ। ਗੋਬਿੰਦ ਪਾਤਸ਼ਾਹ ਨਾਲ ਵਾਅਦਾ ਕੀਤਾ ਸੀ, ਤੇਰਾ ਨਿਸ਼ਾਨ ਦੇ ਚਲਾ, ਦੋ ਜਹਾਨ ਤੇਰੀ ਸਰਨਾਈ ਆ, ਤੇਰਾ ਸਿੰਘਾਸਨ ਦੇ ਬੜਿਆ, ਪ੍ਰਭ ਵੱਡਾ ਵੱਡਾ ਵੱਡ ਵਡਿਆਈ ਆ, ਤੇਰਾ ਲਹਿਣਾ ਦੇ ਚੁਕਾ, ਲੇਖਾ ਭੁੱਲ ਲੇਖਾ ਭੁੱਲ ਨਾ ਜਾਈਆ। ਤੇਰਾ ਲਹਿਣਾ ਮੈਂ ਚੁਕਾਵਾਂਗਾ, ਤੇਰੀ ਝੋਲੀ ਦੇਵੇ ਪਾ, ਦੂਜੀ ਵੰਡ ਨਾ ਕੋਈ ਵੰਡਿਆਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰ ਗੋਬਿੰਦ ਰਿਹਾ ਜਣਾਈਆ। ਅਕਾਲ ਪੁਰਖ ਗੋਬਿੰਦ ਪਾਤਸ਼ਾਹ ਨੂੰ ਜਣਾਈ ਕਰ ਰਹੇ, ਗੁਰ ਗੋਬਿੰਦ ਸੰਡੇੜਾ ਤੇਰਾ ਪੌਣ ਪਵਨ ਪਾਣੀ ਭੇਵ ਨਾ ਆਇਂਦਾ, ਹਰ ਕਾ ਭੇਵ ਜਾਣੇ ਕੌਣ, ਹਰ ਕਾ ਭੇਵ ਜਾਣੇ ਕੌਣ। ਇਸ ਭੇਵ ਨੂੰ ਕੌਣ ਜਾਣ ਸਕਦਾ ਹੈ? ਕਵਨ ਗੁਣ ਨਾ ਕੋਈ ਸਮਝਾਈਂਦਾ, ਤੇਰਾ ਸੱਥਰ ਸੋਹਣਾ ਲੱਗੇ ਮੈਨੂੰ ਸੌਣ, ਤੈਨੂੰ ਸੁੱਤਿਆਂ ਨਾ ਕੋਈ ਉਠਾਏਂਦਾ। ਗੋਬਿੰਦ ਪਾਤਸ਼ਾਹ ਨੂੰ ਅਕਾਲ ਪੁਰਖ ਕਹਿੰਦੇ ਹਨ ਕਿ ਤੇਰਾ ਭਾਵੇਂ ਰੋੜਾਂ ਕੰਡਿਆਂ ਦਾ ਸੱਥਰ ਹੈ, ਪਰ ਮੈਨੂੰ ਸੋਹਣਾ ਲੱਗਦਾ ਹੈ, ਮੈਨੂੰ ਬੜਾ ਸੋਹਣਾ ਲੱਗਦਾ ਹੈ। ਤੂੰ ਉਸ ਦੇ ਉੱਤੇ ਸੁੱਤਾ ਹੈ, ਤੈਨੂੰ ਸੁੱਤਿਆਂ ਨਾ ਕੋਈ ਉਠਾਏਂਦਾ। ਕੋਟ ਬ੍ਰਹਮੰਡ, ਕੋਟ ਬ੍ਰਹਮੰਡ ਤੇਰੇ ਚਾਰੋਂ ਕੁੰਟ ਪਾਉਣ, ਇਸ ਤਰ੍ਹਾਂ ਗੋਬਿੰਦ ਪਾਤਸ਼ਾਹ ਨਾਲ ਅਕਾਲ ਪੁਰਖ ਬਚਨ ਕਰਦੇ ਹਨ ਕਿ ਕੋਟ ਬ੍ਰਹਮੰਡ ਤੇਰੇ ਚਾਰੋਂ ਕੁੰਟ ਪਾਉਣਗੇ, ਤੂੰ ਮੇਰੇ ਦੁਲਾਰੇ, ਤੂੰ ਰੋੜਾਂ ਕੰਡਿਆਂ ਦੀ ਸੇਜ ਉੱਤੇ ਸੁੱਤਾ ਹੈ, ਮੈਨੂੰ ਤੇਰੇ ਉੱਤੇ ਮਾਣ ਹੈ, ਤੂੰ ਮੇਰਾ ਸੁੱਤ ਹੈ, ਮੈਂ ਤੈਨੂੰ ਆਪਣਾ ਸੁੱਤ ਬਣਾਇਆ ਹੈ। ਅਕਾਲ ਪੁਰਖ ਅੱਗੇ ਦੱਸਦੇ ਹਨ, ਇਸ ਵੇਲੇ ਜੋ ਸੁੱਥਾ ਹੈ, ਚਮਕੌਰ ਦੀ ਗੜ੍ਹੀ ਜੋ ਖੇਡ ਕਰਕੇ ਆਇਆ ਹੈ, ਤੇ ਉਸ ਵੇਲੇ ਹਜ਼ਰਤ ਮੁਹੰਮਦ ਵੀ ਹਾਜ਼ਰ ਸੀ। ਤੇ ਪਾਤਸ਼ਾਹ ਅਕਾਲ ਪੁਰਖ ਕਹਿੰਦੇ ਹਨ, ਉਹ ਮੁਹੰਮਦ, ਤੇਰਾ ਕਰਬਲੇ ਦਾ ਲੇਖ ਸੀ, ਇਹ ਚਮਕੌਰ ਦੀ ਗੜ੍ਹੀ ਦਾ ਲੇਖ ਹੈ। ਕਰਬਲੇ ਦੇ ਵਿੱਚ ਜਦੋਂ ਤੇਰਾ ਅਲੀ ਜਵਾਈ ਹਸਨ ਹੁਸੈਨ ਸ਼ਹੀਦ ਹੋ ਗਏ ਸਨ, ਸਾਰੇ ਪਾਸੇ ਦੁਹਾਈ ਮੱਚ ਗਈ ਸੀ, ਹਾਏ ਹਾਏ ਦੁਹਾਈ ਮੱਚ ਗਈ ਸੀ। ਇੱਥੇ ਗੋਬਿੰਦ ਪਾਤਸ਼ਾਹ ਦੇ ਸਿੱਖ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਰਹੇ ਸਨ, ਲਲਕਾਰੇ ਮਾਰ ਕੇ ਜਾ ਰਹੇ ਸਨ, ਲਲਕਾਰੇ ਮਾਰ ਕੇ, ਮੁਹੰਮਦਾ ਤੇਰੇ ਨਾਲੋਂ ਗੋਬਿੰਦ ਦਾ ਵੱਖਰਾ ਖੇਡ ਹੈ, ਕਿਤੇ ਆਪਣੇ ਕਰਬਲੇ ਦੇ ਲੇਖ ਨੂੰ ਚਮਕੌਰ ਦੀ ਗੜ੍ਹੀ ਦੇ ਲੇਖ ਨਾਲ ਨਾ ਮਿਲਾਈਂ, ਮੈਂ ਆਪਣਾ ਵੱਖਰਾ, ਇਸੇ ਕਰਕੇ ਮੈਂ ਗੋਬਿੰਦ ਨੂੰ ਆਪਣਾ ਸੁੱਤ ਨਵਾਜਿਆ ਹੈ। ਸਾਹਿਬ ਸੱਚੇ ਪਾਤਸ਼ਾਹ ਨੇ ਜੋ ਜੈਕਾਰਾ ਦਿੱਤਾ ਹੈ ਤੁਹਾਨੂੰ, ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹਦਾ ਭਾਵ ਅਰਥ ਭਾਵੇਂ ਗੁਰਸਿੱਖਾਂ ਨੇ ਤੁਹਾਨੂੰ ਚੰਗੀ ਤਰ੍ਹਾਂ ਸਮਝਾਇਆ, ਪਰ ਹਰ ਬਾਣੀ ਨਹੀਂ ਜੋ ਪਾਤਸ਼ਾਹ ਨੇ ਸਮਝਾਇਆ ਉਹ ਸਮਝ ਲਓ। 100 ਅੱਖਰ, 100 ਅੱਖਰ ਸ਼ਬਦ, 100 ਅੱਖਰ ਹਰ ਪੁਰਖ, ਹਰ ਪੁਰਖ ਨਿਰੰਜਨ ਦਾ ਆਪਣਾ ਨਾਮਾ, ਆਪਣਾ ਨਾਮ ਹੈ ਉਸ ਹਰ ਪੁਰਖ ਨਿਰੰਜਨ ਦਾ। ਪਤ ਪਰਮੇਸ਼ਵਰ ਆਪਣੀ ਆਪ ਕਰੇ ਵਡਿਆਈ ਆ। ਹੰਗ ਬ੍ਰਹਮ, ਹੰਗ ਅੱਗੇ ਆ ਗਿਆ ਹੰਗ, ਹੰਗ ਬ੍ਰਹਮ ਲੱਖ 84 ਜੀਵ ਜੰਤ ਬਣਾਵਾਂ, ਨਿਰਗੁਣ ਹੋ ਕੇ ਨਿਰਗੁਣ ਵੰਡ ਮੰਡਾਈ ਆ। ਹੰਗ ਬ੍ਰਹਮ ਲੱਖ 84 ਜੀਵ ਜੰਤ, ਰਾਜਿਆਂ ਦਾ ਰਾਜਾ ਮਹਾਰਾਜ ਅਖਵਾਵਾਂ, ਰਾਜਿਆਂ ਦਾ ਰਾਜਾ ਮਹਾਰਾਜ ਅਖਵਾਵਾਂ, ਸੱਚਖੰਡ ਨਿਵਾਸੀ ਸੱਚਾ ਸ਼ਹਿਨਸ਼ਾਹੀ ਆ। ਅੱਗੇ ਸ਼ੇਰਾਂ ਦਾ ਸ਼ੇਰ ਬਲਧਾਰੀ ਸਿੰਘ, ਸ਼ੇਰਾਂ ਦਾ ਸ਼ੇਰ ਮਹਾਬਲੀ, ਸ਼ੇਰਾਂ ਦਾ ਸ਼ੇਰ ਬਲਧਾਰੀ ਸਿੰਘ, ਆਪਣਾ ਜ਼ੋਰ ਪ੍ਰਗਟਾਵਾਂ, ਦੂਜਾ ਸਾਨੀ ਨਜ਼ਰ ਕੋਈ ਨਾ ਆਈ ਆ। ਸ਼ੇਰਾਂ ਤੋਂ ਬਾਅਦ ਵਿਸ਼ਨੂੰ, ਵਿਸ਼ਨੂੰ ਹੋ ਕੇ ਦਰ ਦਰ ਘਰ ਘਰ ਸ਼ਬਦੀ ਸੇਵ ਕਮਾਵਾਂ, ਆਪਣੀ ਮਾਨ ਵਡਿਆਈ ਨਾ ਕੋਈ ਰਖਾਈ ਆ। ਭਗਵਾਨ ਹੋ ਕੇ ਇੱਥੇ ਉੱਥੇ ਦੋ ਜਹਾਨ ਆਦ ਜੁਗਾਦ, ਇੱਕੋ ਹੁਕਮ, ਇੱਕੋ ਹੁਕਮ ਸੁਣਾਵਾਂ, ਨਾ ਕੋਈ ਮੇਟੇ ਮੇਟ ਮਟਾਈ ਆ। ਮੈਂ ਦੋ ਜਹਾਨ ਦਾ ਮਾਲਕ ਹਾਂ। ਇੱਥੇ ਪਾਤਸ਼ਾਹ ਦੱਸ ਰਹੇ ਹਨ। ਅੱਗੇ ਕੀ ਕਹਿੰਦੇ ਹਨ? ਸਤਯੁਗ ਤ੍ਰੇਤਾ ਦੁਆਪਰ ਕਲਯੁਗ ਗੁਰ ਅਵਤਾਰ ਪੈਗੰਬਰਾਂ ਕੋਲੋਂ ਜੈ ਜੈਕਾਰ ਕਰਾਵਾਂ। ਇਹ ਤਾਂ ਸਾਰੀ ਦੁਨੀਆ ਨੇ ਗੁਰ ਅਵਤਾਰ ਪੈਗੰਬਰਾਂ ਕੋਲੋਂ ਜੈ ਜੈਕਾਰ ਕਰਾਵਾਂ, ਬਿਨ ਜੈਕਾਰ ਬਚਿਆ ਰਹਿਣ ਕੋਈ ਨਾ ਪਾਈਆ। ਜਿਸ ਜੈਕਾਰ ਦਾ ਡੰਕਾ ਗੋਬਿੰਦ ਕੋਲੋਂ ਵਜਵਾਵਾਂ। ਗੋਬਿੰਦ ਪਾਤਸ਼ਾਹ ਨੇ ਕਿਹਾ ਸੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹੀ ਗੱਲ ਫੇਰ ਪਾਤਸ਼ਾਹ ਨੇ ਕੀਤੀ, ਜਿਸ ਜੈਕਾਰ ਦਾ ਡੰਕਾ ਗੋਬਿੰਦ ਕੋਲੋਂ ਵਜਵਾਵਾਂ, ਫਤਿਹ ਇੱਕੋ ਹੱਥ ਰਖਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ, ਸਾਚਾ ਹਰ ਮਿਹਰਬਾਨ ਆਪਣੀ ਖੇਲ ਖਿਲਾਈ ਆ। ਇਹ ਸਾਹਿਬ ਸੱਚੇ ਪਾਤਸ਼ਾਹ ਨੇ ਬੂੜ ਸਿੰਘ ਦੇ ਗ੍ਰਹਿ ਗ੍ਰੰਥ ਨੰਬਰ 17 ਵਿੱਚ ਹਰ ਬਾਣੀ 'ਚ ਇਹ ਸ਼ੁਰੂ ਦੇ ਵਿੱਚ ਹੀ ਸਭ ਕੁਝ ਲਿਖਿਆ ਹੈ। ਸੋ ਹਰ ਸੋ ਹਰਫ ਸੋ ਪੁਰਖ ਨਿਰੰਜਣ ਦਾ ਆਪਣਾ ਨਾਵਾਂ। ਪ੍ਰਭ ਕਹਿੰਦੇ ਹਨ ਕਿ ਜਦੋਂ ਤੁਸੀਂ ਸੋਹੰਗ ਪ੍ਰਭ ਪੂਰਨ ਪਰਮੇਸ਼ਵਰ ਜੀ ਦਾ ਆਪਣਾ ਨਾਮ, ਪ੍ਰਭ ਸਮਝਾਉਂਦੇ ਹਨ ਗੁਰਮੁਖਾਂ ਨੂੰ ਕਿ ਸੋਹੰਗ ਪ੍ਰਭ ਪੂਰਨ ਪਰਮੇਸ਼ਵਰ ਜੀ ਦਾ ਆਪਣਾ ਨਾਮ ਹੈ ਤੇ ਪੁਰਖ ਸਮਰੱਥ ਦਾ ਆਪਣਾ ਰੂਪ ਹੈ ਸੋਹੰਗ। ਜਨ ਭਗਤੋ, ਤੁਸੀਂ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜਦੋਂ ਜੈਕਾਰਾ ਬੋਲਦੇ ਹੋ ਤਾਂ ਉਸੇ ਵੇਲੇ ਨਿਰਗੁਣ ਧਾਰ ਪ੍ਰਭ ਜੀ ਆਪ ਆਪ ਆ ਕੇ ਤੁਹਾਡੇ ਸਹਾਈ ਹੁੰਦੇ ਹਨ, ਆਪ ਆ ਕੇ ਤੁਹਾਡੇ ਸਹਾਈ ਹੁੰਦੇ ਹਨ। ਭਗਤਾਂ ਦੇ ਨਾਲ ਸਗਲਾ ਸੰਗ ਨਿਭਾਉਣ ਦਾ ਵਾਅਦਾ ਕਰਦੇ ਹਨ। ਪੂਰਨ ਪਰਮੇਸ਼ਵਰ ਜੀ ਭਗਤਾਂ ਨੂੰ ਇਸ ਤਰ੍ਹਾਂ ਸਮਝਾਉਂਦੇ ਹਨ ਕਿ ਜੇ ਤੁਸੀਂ ਮੇਰਾ ਜੈਕਾਰਾ ਬੋਲਦੇ ਹੋ, ਜਨ ਭਗਤ ਬੋਲੋ ਜੈਕਾਰ, ਜਨ ਭਗਤ ਬੋਲੋ ਜੈਕਾਰ, ਜੈ ਜੈਕਾਰ ਆਪ ਲਾਇਂਦਾ, ਇੱਕੋ ਮਿਲੇ ਸਾਂਝਾ ਯਾਰ, ਸਗਲਾ ਸੰਗ ਨਿਭਾਇਂਦਾ। ਜਦੋਂ ਜੈਕਾਰਾ ਬੋਲੋਗੇ, ਇੱਕੋ ਮਿਲੇ ਸਾਂਝਾ ਯਾਰ। ਜਿਸ ਨੂੰ ਕਹਿੰਦੇ ਪੁਰਖ ਕਰਤਾਰ, ਸੋ ਕਰਨੀ ਕਰ ਵਿਖਾਇਂਦਾ। ਜਿਸ ਨੂੰ ਮੰਨਦੇ ਸਿਰਜਣਹਾਰ, ਸੋ ਸਿਰ ਸਿਰ ਰਿਜ਼ਕ ਸਵਾਇਂਦਾ। ਜਿਸ ਨੂੰ ਕਹਿੰਦੇ ਪਰਵਰਦਗਾਰ, ਸੋ ਨੂਰ ਨਰਾਨਾ ਵੇਸ ਵਟਾਇਂਦਾ। ਜਿਸ ਨੂੰ ਕਹਿੰਦੇ ਅਗੰਮ ਅਪਾਰ, ਸੋ ਅਗੰਮੜੀ ਕਾਰ ਕਮਾਇਂਦਾ। ਜਿਸ ਨੂੰ ਕਹਿੰਦੇ ਜਨ ਭਗਤਾਂ ਫਿਰੇ ਦੁਆਰ, ਭਗਤਾਂ ਦੇ ਲੇਖ ਦਰ ਦਰ ਆਪਣੀ ਅਲਖ ਜਗਾਇਂਦਾ। ਜਿਸ ਨੂੰ ਕਹਿੰਦੇ ਲੁਕਿਆ ਰਹੇ ਜੁਗ ਚਾਰ, ਨਿਰਗੁਣ ਨਜ਼ਰ ਕਿਸੇ ਨਾ ਆਇਂਦਾ। ਜਿਸ ਨੂੰ ਕਹਿੰਦੇ ਕੰਤ ਪਤਾਲ, ਲੱਖ 84 ਨਾਰ ਹੰਢਾਇਂਦਾ। ਸੋ ਪ੍ਰਗਟ ਹੋਇਆ, ਸੋ ਪ੍ਰਗਟ ਹੋਇਆ ਨਿਰਗੁਣ ਸਰਗੁਣ ਪੁਰਖ ਅਕਾਲ, ਸਨਮੁਖ ਹੋ ਕੇ ਆਪਣਾ ਦਰਸ ਦਿਖਾਈਆ। ਜਿਸ ਨੂੰ ਕਹਿੰਦੇ ਕੰਤ ਪਤਾਲ, ਲੱਖ 84 ਨਾਰ ਹੰਢਾਇਂਦਾ। ਜਿਸ ਨੂੰ ਕਹਿੰਦੇ ਜੋਤ ਸਰੂਪੀ ਨੂਰ ਉਜਿਆਰ, ਸੱਚਖੰਡ ਸਾਚੇ ਸੋਭਾ ਪਾਇਂਦਾ। ਜਿਸ ਨੂੰ ਕਹਿੰਦੇ ਨਾਮ ਬਸ ਦੇ ਆਧਾਰ, ਗੁਰ ਅਵਤਾਰਾਂ ਪੀਰ ਪੈਗੰਬਰਾਂ ਰਾਹ ਵਿਖਾਇਂਦਾ। ਜਿਸ ਨੂੰ ਕਹਿੰਦੇ ਰੂਪ ਰੰਗ ਰੇਖ ਤੋਂ ਵਸੇ ਬਾਹਰ, ਨੇਤਰ ਨਜ਼ਰ ਕਿਸੇ ਨਾ ਆਇਂਦਾ। ਸੋ ਪ੍ਰਗਟ ਹੋਇਆ, ਸੋ ਪ੍ਰਗਟ ਹੋ ਗਿਆ ਤੇ ਦੁਨੀਆ ਵਾਲਿਆਂ ਨੂੰ ਦੱਸ ਦਿੱਤਾ ਕਿ ਮੈਂ ਭਗਵਾਨ ਆ ਗਿਆ ਹਾਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਕਰੇ ਖੇਲ ਸਾਚਾ ਹਰ, ਨਾਮ ਇੱਕੋ ਇੱਕ ਦ੍ਰਿੜਾਇਂਦਾ। ਇਹ ਉਸ ਪੁਰਖ ਅਕਾਲ ਨੇ ਆ ਕੇ ਆਪਣਾ ਡੰਕ ਮਾਤ ਲੋਕ ਵਿੱਚ ਵਜਾਇਆ, ਜਿਸ ਨੂੰ ਕੋਈ ਕੁਝ ਕਹੋ, ਇਹ ਪੁਰਖ ਅਕਾਲ ਹੈ, ਦੀਨ ਦਿਆਲ ਹੈ, ਪਰਵਰਦਿਗਾਰ ਹੈ। ਸੋ ਜੈਕਾਰਿਆਂ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।